ਜੇਕਰ ਤੁਸੀਂ ਸੁਪਨੇ ਵੇਖਦੇ ਹੋ ਤਾਂ ਇੱਕ ਨਾ ਇੱਕ ਦਿਨ ਉਹ ਸੱਚ ਹੁੰਦੇ ਨੇ। ਰੱਬ ਨੇ ਤੁਹਾਡੇ ਵਾਸਤੇ ਕੀ ਸੋਚ ਕੇ ਰੱਖਿਆ ਹੈ, ਇਹ ਤੁਹਾਡੀ ਸੋਚ ਤੋਂ ਪਰੇ ਹੈ। ਗੱਲ ਕਰ ਰਹੇ ਹਾਂ ਫਾਜ਼ਿਲਕਾ ਦੀ, ਜਿੱਥੇ ਇੱਕ ਰੇਹੜੀ ਲਾਉਣ ਵਾਲੇ ਇਨਸਾਨ ਦੀ ਬੇਟੀ ਪੰਜਾਬ ਕ੍ਰਿਕਟ ਟੀਮ ਦੀ ਕਪਤਾਨ ਬਣ ਗਈ ਹੈ। ਗੱਲ ਕਰ ਰਹੇ ਹਾਂ priyanka ਦੀ। priyanka ਫਾਜ਼ਿਲਕਾ ਦੀ ਰਹਿਣ ਵਾਲੀ ਹੈ ਤੇ ਉਸ ਦੇ ਪਿਤਾ ਆਂਡੇ ਵੇਚਣ ਦੀ ਰੇਹੜੀ ਲਾਉਂਦੇ ਨੇ ਔਰ ਰੇਹੜੀ ਦੇ ਉੱਪਰ ਜਦੋਂ ਉਹ ਆਂਡੇ ਵੇਚਦੇ ਨੇ ਤਾਂ ਅੱਜ ਉਹਨਾਂ ਦਾ ਸਿਰ ਫਖਰ ਦੇ ਨਾਲ ਉੱਚਾ ਹੋ ਗਿਆ ਹੈ, ਕਿਉਂਕਿ ਉਹਨਾਂ ਦੀ ਧੀ priyanka ਪੰਜਾਬ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਬਣ ਗਈ ਹੈ। ਇਹ ਤਸਵੀਰਾਂ ਬਬਲੀ ਦੀਆਂ ਨੇ। ਬਬਲੀ ਰੇਹੜੀ ਲਾਉਂਦੇ ਐ, ਆਂਡੇ ਵੇਚਦੇ ਐ। ਗਰੀਬੀ ਦੇ ਵਿੱਚ ਸਾਰੀ ਜ਼ਿੰਦਗੀ ਕੱਢ ਦਿੱਤੀ, ਪਰ ਹੁਣ ਉਹਨਾਂ ਦੀ ਸੁਪਨਿਆਂ ਨੂੰ ਉਹਨਾਂ ਦੀ ਧੀ ਪੂਰਾ ਕਰ ਰਹੀ ਹੈ। ਗੱਲ ਕਰ ਰਹੇ ਹਾਂ priyanka ਦੀ। priyanka ਨੂੰ ਪੰਜਾਬ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਚੁਣਿਆ ਗਿਆ ਹੈ, ਜਿਸ ਤੋਂ ਬਾਅਦ ਉਸ ਦੇ ਪਿਤਾ ਦੀ ਟੀ ਸਟਾਲ ਦੇ ਉੱਪਰ ਲੋਕਾਂ ਨੇ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। priyanka ਨੇ ਸਿਰਫ ਫਾਜ਼ਿਲਕਾ ਹੀ ਨਹੀਂ ਸਗੋਂ ਪੂਰੇ Punjab ਦਾ ਨਾਮ ਰੋਸ਼ਨ ਕੀਤਾ ਹੈ। ਉਸ ਨੇ ਹਾਲ ਹੀ ਦੇ ਵਿੱਚ ਰਾਜਕੋਟ 'ਚ ਹੋਏ ਪਹਿਲੇ ਮੈਚ ਦੇ ਵਿੱਚ ਜਿੱਤ ਵੀ ਦਰਜ ਕਰ ਲਈ ਹੈ। ਪੰਜਾਬ ਮਹਿਲਾ ਕ੍ਰਿਕਟ ਟੀਮ ਦੇ ਕਪਤਾਨ ਬਣਨ ਤੇ priyanka ਦੇ ਪਿਤਾ ਟੇਕਚੰਦ ਨੇ ਦੱਸਿਆ ਕਿ ਉਹਨਾਂ ਦੀ ਧੀ priyanka ਨੂੰ ਬਚਪਨ ਤੋਂ ਹੀ ਕ੍ਰਿਕਟ ਖੇਡਣ ਦਾ ਸ਼ੌਂਕ ਸੀ, ਜਿਸ ਨੂੰ ਫਾਜ਼ਿਲਕਾ ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਦੇ ਕੋਚ ਅਰਪਿਤ ਨੇ ਕ੍ਰਿਕਟ ਸਿਖਾਇਆ ਤੇ ਸਭ ਤੋਂ ਪਹਿਲਾਂ priyanka ਫਰੀਦਕੋਟ ਦੇ ਵਿੱਚ ਪੜ੍ਹਦਿਆਂ ਹੋਇਆਂ ਮੋਗਾ ਕ੍ਰਿਕਟ ਐਸੋਸੀਏਸ਼ਨ ਦੇ ਵਿੱਚ ਸ਼ਾਮਲ ਹੋਈ, ਜਿਸ ਤੋਂ ਬਾਅਦ ਉਸਨੇ ਪੜ੍ਹਾਈ ਦੌਰਾਨ ਬਰਨਾਲਾ ਕ੍ਰਿਕਟ ਐਸੋਸੀਏਸ਼ਨ ਨਾਲ ਖੇਡ ਕੇ ਇਸ ਖੇਡ ਪ੍ਰਤੀ ਆਪਣਾ ਜਨੂੰਨ ਸਾਬਤ ਕੀਤਾ। priyanka ਦੇ ਇਸ ਸ਼ੌਂਕ ਨੇ ਅੱਜ ਉਸ ਨੂੰ Punjab ਦੀ ਟੀਮ ਦਾ ਕਪਤਾਨ ਬਣਾ ਦਿੱਤਾ ਹੈ। Priyanka under 23 inter state T20 team ਦੀ ਕਪਤਾਨ ਬਣ ਗਈ ਹੈ। ਪਿਤਾ ਨੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਕਿ ਉਹਨਾਂ ਦੀ ਬੇਟੀ ਨੇ ਫਾਜ਼ਿਲਕਾ ਦਾ ਹੀ ਨਹੀਂ ਸਗੋਂ Punjab ਦਾ ਨਾਮ ਰੋਸ਼ਨ ਕੀਤਾ ਹੈ।
ਕਹਿਣਾ ਤਾਂ ਇਹੀ ਹੈ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖ ਲੱਖ ਵਧਾਈ ਹੈ ਜੀ। ਫਾਜ਼ਿਲਕਾ ਦਾ ਲੜਕੀ ਨੇ ਨਾਂ ਰੋਸ਼ਨ ਕੀਤਾ, Punjab ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ। ਅੱਜ ਮੈਚ ਹੈਗਾ ਸੀ ਮਣੀਪੁਰ ਤੋਂ, ਉੱਥੇ ਜਿੱਤ ਗਏ ਨੇ ਪਹਿਲਾ ਮੈਚ ਅੱਜ। ਕੋਈ ਖੁਸ਼ੀ ਮਾਪਿਆਂ ਨੂੰ ਤਾਂ ਹੁੰਦੀ ਜਦੋਂ ਕੋਈ ਬੱਚਾ ਨਾਂ ਰੋਸ਼ਨ ਕਰਦਾ, ਇੰਨੀ ਬੜੀ ਉਪਲਬਧੀ ਹੋਈ ਹੈ, ਕੈਪਟਨ ਬਣੀ Punjab ਦੀ, ਖੁਸ਼ੀ ਤਾਂ ਬਹੁਤ ਹੈਗੀ ਹੈ। ਦੇਖੋ, ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ। ਰਜੇਸ਼ ਸਕਸੇਨਾ ਜੀ ਹੈਗੇ ਆਪਣੇ ਫਾਜ਼ਿਲਕਾ ਦੇ ਕੋਚ ਸੀ, ਉਹ ਕੋਚਿੰਗ ਦਿੰਦੇ ਸੀ ਇਸੇ ਬੱਚਿਆਂ ਨੂੰ ਗੁਰੂ ਨਾਨਕ ਸਿੰਘ ਕੰਨਿਆ ਪਾਠਸ਼ਾਲਾ ਜੀ। ਤੇ ਜਦੋਂ ਮੈਂ ਉੱਥੇ ਜਾਂਦਾ ਸੀ, ਮੇਰੀ ਗੁੜੀਆ ਨੂੰ ਖੇਡਣ ਦਾ ਸ਼ੌਕ ਸੀ, ਵੇਖਦੀ ਸੀ ਖੇਡਦਿਆਂ ਨੂੰ, ਤੇ ਸਕਸੇਨਾ ਸਾਹਿਬ ਨੇ ਉਹਨੂੰ ਇਸ ਲਾਈਨ 'ਤੇ ਪਾਇਆ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਦਾ ਵੀ। ਮੈਂ ਤਾਂ ਕਹਿੰਦਾ ਵੀ ਬੇਟੀ ਪੜ੍ਹਾਓ, ਬੇਟੀ ਖਿਡਾਓ, ਕੋਈ ਦਿੱਕਤ ਨਹੀਂ। ਅੱਜ ਕੱਲ੍ਹ ਤਾਂ ਬੇਟੀਆਂ ਦੇਖੋ ਕਿ ਕਿੰਨੀਆਂ ਬੇਟੀਆਂ ਨੇ ਨਾਂ ਰੋਸ਼ਨ ਕੀਤਾ। ਹਾਂ ਬਿਲਕੁਲ ਬਿਲਕੁਲ, ਮੈਂ ਤੁਸੀਂ ਦੇਖੋਗੇ ਫੋਟੋ ਉਹਦੀ, ਵੇਖ ਲਓ, ਮੁੰਡਾ ਹੀ ਹੈ, ਸਾਰਾ ਸ਼ੌਕ ਹੀ ਮੁੰਡਿਆਂ ਵਾਲਾ ਰੱਖਦੀ ਹੈ। ਹਰ ਚੀਜ਼ ਬੁਲਟ ਵੀ ਚਲਾਉਂਦੀ ਹੈ, ਗੱਡੀ ਚਲਾਉਂਦੀ। ਉਦੋਂ ਹੈਗੀ ਸੀ 17 ਕੁ ਸਾਲ, 17 ਕੁ ਸਾਲ ਦੀ।
ਤੇ ਉਹ ਬਸ ਸ਼ੁਰੂ ਤੋਂ ਉਸ ਲਾਈਨ 'ਚ ਰਹਿ ਗਈ ਫਿਰ। ਰਾਸ਼ਟਰੀ ਚੈਂਪੀਅਨ ਬਣੀ ਹੈ, 63ਵੀਂ ਇੱਥੇ ਖੇਲਾਂ ਹੋਈਆਂ Punjab ਰਾਸ਼ਟਰੀ ਪੱਧਰ ਤੇ, ਉਦੋਂ ਗੋਲਡ ਮੈਡਲ ਜਿੱਤ ਕੇ ਆਈ ਹੈ ਆਪਣੀ ਗੁੜੀਆ, ਜਦੋਂ ਸ਼ਹਿਰ 'ਚ ਰਾਉਂਡ ਵੀ ਕੱਢਿਆ ਸੀ ਆਪਾਂ।
ਮੇਰਾ ਨਾਮ ਦੀਪਕ ਰੰਗਾਸੀਆ, ਬਬਲੀ ਰਵੜਾਈ ਜੀ ਮੇਰੇ ਵੱਡੇ ਭਰਾ ਨੇ। ਸਾਡੀ ਭਤੀਜੀ ਨੇ ਪੂਰੇ ਫਾਜ਼ਿਲਕਾ ਹਿੰਦੁਸਤਾਨ ਦੇ ਵਿੱਚ ਆਪਦਾ ਨਾਂ ਰੋਸ਼ਨ ਕੀਤਾ, ਨਾਲ ਫਾਜ਼ਿਲਕਾ ਜ਼ਿਲ੍ਹੇ ਦਾ ਕੀਤਾ, ਜਿਹੜੇ Punjab ਦੇ ਲੇਡੀਜ਼ ਟੀਮ ਦੇ ਕ੍ਰਿਕਟ ਟੀਮ ਦੇ ਕੈਪਟਨ ਬਣੇ ਨੇ ਜੀ। ਠੀਕ ਹੈ ਜੀ, ਉਹਨਾਂ ਦਾ ਜਦੋਂ ਵੀ ਫਾਜ਼ਿਲਕਾ ਆਇਆ, ਬੜੀ ਧੂਮਧਾਮ ਨਾਲ ਸਭ ਦੇ ਸਹਿਯੋਗ ਨਾਲ ਸਵਾਗਤ ਕੀਤਾ ਜਾਏਗਾ। ਬਿਲਕੁਲ, ਬੇਟੀ ਪੜ੍ਹਾਓ, ਬੇਟੀ ਬੜ੍ਹਾਓ।